ਲਗਾਤਾਰ ਹੋਈ ਬਰਸਾਤ ਕਾਰਨ ਕਰਕੇ ਹਲਕੇ ਸਨੌਰ ਦੇ ਕਈ ਇਲਾਕਿਆਂ ਅੰਦਰ ਪਾਣੀ ਦੀ ਮਾਰ ਪਈ ਆ, ਪਰੰਤੂ ਦੱਸ ਦਈਏ ਕਿ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਅਤੇ ਉਹਨਾਂ ਦੀ ਧਰਮ ਪਤਨੀ ਬੀਬੀ ਸਿਮਰਜੀਤ ਕੌਰ ਲਗਾਤਾਰ ਆਪਣੇ ਹਲਕੇ ਦੇ ਲੋਕਾਂ ਨਾਲ ਮੁਲਾਕਾਤ ਕਰ ਰਹੀ ਆ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਪਏ ਨੇ।
ਇੱਥੇ ਨਾ ਜੀ 3-4 ਸਾਲ ਪਹਿਲਾਂ ਪਾਣੀ ਆਇਆ ਸੀ ਜੀ, ਹੁਣ ਆਪਾਂ ਨੂੰ ਪਤਾ ਹੁਣ ਪਾਣੀ ਆਇਆ ਵਾਲਾ ਵੀ 100% ਨੁਕਸਾਨ ਹੈ, ਕਿਸੇ ਦੇ ਵਿੱਘੇ ਵੀ ਨਹੀਂ। ਪਤਾ ਯਾਰ ਕਿਉਂ ਨਹੀਂ ਹੁੰਦਾ। ਤੇ ਪਿਛਲੀ ਵਾਰੀ 3-4 ਸਾਲ ਬਾਅਦ ਪਹਿਲਾਂ ਪਾਣੀ ਆਇਆ ਤੇ ਕਈ ਪਟਵਾਰੀ ਪਟਵੂਰੀਆਂ ਤਾਂ ਆਏ ਨਹੀਂ ਹੈਗੇ ਉਸ ਟਾਈਮ, ਕਿਉਂਕਿ ਹੁਣ ਰਸਤਾ ਨਹੀਂ ਹੈਗਾ ਲੰਘਣ ਨੂੰ। ਹੁਣ ਜਦੋਂ ਪਾਣੀ ਉਤਰੂ 3-4 ਦਿਨ ਦੇ ਵਿੱਚ, ਕਿਉਂਕਿ ਜੀਰੀ ਦੇ ਨਾਲ ਦੀ ਨਾਲ ਲਾਣੀ ਪਊਗੀ। ਫਿਰ ਉਸ ਟਾਈਮ ਸਾਡੇ ਨਾਲ ਪਤਾ ਕੀ ਬਣੀ, ਅਸੀਂ ਜੀਰੀ ਲਿਆ ਕੇ, ਪੌਦਾ ਲਿਆ ਕੇ, ਮੁੱਲ ਹੁਣ ਸਾਰਾ ਕੁਝ ਮੁੱਲ ਚੱਲੀ ਉਸ ਟਾਈਮ ਲਾ ਦਿੱਤੀਆਂ। ਫਿਰ ਉਹ ਕਹਿੰਦੇ ਨਾ ਨਾ, ਇਹ ਤਾਂ ਮਰੀ ਹੀ ਨਹੀਂ ਹੈਗੀ। ਇਹ ਸਿਸਟਮ ਆ।
ਇਹਦੀ ਗਰਦੌਰੀ ਨਾਲ ਦੀ ਨਾਲ ਹੀ ਹੋ ਜਾਣੀ ਆ ਹੁਣ।
ਹੁਣ ਤਾਂ ਜੀ 100% ਡੈੱਡ ਹੈ ਜੀ।
ਹੁਣ ਬਿਲਕੁਲ।
100% ਹੈ।
ਇਹ ਤਰ੍ਹਾਂ ਦੇ ਪਤਾ ਹੀ ਹੈ ਕਿ ਜਿੱਥੇ ਜਿੱਥੇ ਡੁੱਬਿਆ ਉਹ ਵੀ ਪਤਾ ਹੈ, ਜਿੱਥੇ ਨਹੀਂ ਆਇਆ ਪਾਣੀ।
ਮੈਂ ਪਤਾ ਕੀ
ਤੁਹਾਡੀ ਗੱਲ ਮੈਂ ਸਮਝਦੀ ਹਾਂ।
ਪਿਛਲੀ ਵਾਰ ਹੋਇਆ।
ਪ੍ਰਸ਼ਾਸਨ ਨਹੀਂ ਆ ਕੇ
ਉਹਨਾਂ ਨੇ ਮੰਨੀ ਨਹੀਂ, ਅਸੀਂ ਜ਼ੋਰ ਲਾ ਲਿਆ ਵੀ ਅਸੀਂ ਖੁਦ 10,000 ਰੁਪਏ ਲਿਆ ਕੇ ਲਾਈਏ।
ਵੀਰੇ, ਇਸ ਵਾਰ ਪ੍ਰਸ਼ਾਸਨ ਅੱਜ।